ਹਾਂ, ਇੱਥੇ ਹਾਂ।
ਆ ਹੋ ਗਏ ਬੰਦ। ਇੱਥੇ ਲਈ ਇੱਟ ਚਾਹੀਦੀ ਹੈ ਬਾਬਾ ਜੀ।
ਆ ਇੱਟ ਵੀ ਇਹਨਾਂ ਦੇ ਵਿੱਚੋਂ ਹੀ ਕੱਢਣੀ ਆ। ਲਓ ਜੀ, ਇੱਕ ਹੋਰ ਸਵਾਲ ਲੈ ਕੇ ਆਏ ਆਪਾਂ, ਇੱਟਾਂ ਵਾਲਾ ਸਵਾਲ ਲੈ ਕੇ ਆਏ ਆ। ਸਵਾਲ ਆਪਣਾ ਕੀ ਆ? ਇੱਟਾਂ ਦੇ ਨਾਲ ਤਿੰਨ ਡੱਬੇ ਬਣੇ ਆ, ਇੱਕ, ਦੋ, ਤਿੰਨ, ਪੂਰੇ ਡੱਬੇ ਬਣੇ ਤਿੰਨ।
ਹਾਂਜੀ,
ਤੁਹਾਡਾ ਸਵਾਲ ਕੀ ਆ? ਤੁਸੀਂ ਕੀ ਕਰਨਾ ਵਾ ਕਿ ਇਹਨਾਂ ਦੇ ਵਿੱਚੋਂ ਤਿੰਨ ਇੱਟਾਂ ਹਿਲਾਉਣੀਆਂ ਵਾ ਤੇ ਤਿੰਨ ਇੱਟਾਂ ਫਿੱਟ ਕਰ ਦੇਣੀਆਂ ਤੇ ਇਹੋ ਜਿਹੇ ਚਾਰ ਡੱਬੇ ਬਣਨੇ ਚਾਹੀਦੇ, ਡੱਬੇ ਬਣਨੇ ਚਾਹੀਦੇ ਬੰਦ। ਆਹ ਡੱਬਾ ਜਿੱਦਾਂ ਖੁੱਲਾ ਵਾ ਨਾ, ਇਦਾਂ ਨਹੀਂ, ਇਹੋ ਜਿਹੇ ਚਾਰ ਡੱਬੇ ਬਣਨੇ ਚਾਹੀਦੇ। ਇਸ ਟਾਈਮ ਤੇ ਤਿੰਨ ਆ। ਇੱਟਾਂ ਤੁਸੀਂ ਹਿਲਾਉਣੀਆਂ ਸਿਰਫ ਤਿੰਨ, ਜ਼ਿਆਦੀਆਂ ਇੱਟਾਂ ਨਹੀਂ ਲਾਉਣੀਆਂ।
ਅੱਛਾ, ਕਿਤੇ ਵੀ ਤਿੰਨ ਹੀ ਲਾ ਸਕਦੇ ਆ?
ਹਾਂ, ਜਿੱਥੋਂ ਮਰਜ਼ੀ ਹਿਲਾ ਸਕਦੇ ਜੇ ਤੇ ਇੱਟਾਂ ਤੁਸੀਂ ਤਿੰਨ ਹੀ ਚੁੱਕਣੀਆਂ। ਇੱਕ, ਆ ਉੱਥੇ ਆ ਗਏ ਫੇਰ ਆਣਾ ਆਪਾਂ। ਮੰਨ ਲਓ ਇੱਕ ਇੱਟ ਤੁਸੀਂ ਹਿਲਾਤੀ ਆ, ਡੱਬੇ ਚਾਰ ਬਣਾਉਣੇ ਆ ਆਪਾਂ।
ਇਹ ਬਾਬਾ ਜੀ ਛੋਟਾ ਵੀ ਕਰ ਸਕਦੇ ਤੇ ਐਡੇ ਹੀ ਬਣਾਉਣੇ ਪੂਰੀ ਇੱਟ ਦੀ?
ਡੱਬੇ ਇੱਕੋ ਜਿਹੇ ਹੋਣੇ ਚਾਹੀਦੇ ਆ, ਡੱਬ- ਡੱਬੇ ਬਰਾਬਰ ਦੇ ਹੋਣੇ ਚਾਹੀਦੇ ਆ।
ਇਹ ਨਹੀਂ ਫਿਰ ਪਿਆਰੋ, ਫਿਰ ਤੇ ਇੱਕ ਇੱਟ ਚਾਹੀਦੀ ਆ ਨਾ ਆਪਾਂ ਨੂੰ।
ਤੁਸੀਂ ਤਿੰਨ ਬਣਾਏ, ਹੁਣ ਦੋ ਇੱਟਾਂ ਲਾਈਆਂ, ਇੱਕ, ਦੋ, ਤਿੰਨ, ਆਹ ਚੌਥਾ ਡੱਬਾ ਕੰਪਲੀਟ ਬਣਨਾ ਜੇ ਇੱਕ ਇੱਟ ਘਟਦੀ ਆ।
ਇਹ ਫਿਰ ਪਿਆਰਿਓ ਆ ਆ ਹੋ ਗਿਆ ਫਿਰ ਏਦਾਂ।
ਹਾਂ, ਤੇ ਇਹ ਉਦਾਂ ਵੱਡੇ ਹੋ ਗਏ ਆ, ਇੱਕ, ਦੋ, ਤਿੰਨ ਬਣੇ ਆ। ਇਹ ਡੱਬੇ ਚਾਰ ਇਦਾਂ ਦੇ ਬਣਨੇ ਚਾਹੀਦੇ ਆ ਇਹ।
ਤੇ ਪਿਆਰਿਓ ਫਿਰ ਤੇ ਇੱਕ ਇੱਟ ਲਾ ਲਓ, ਆ ਇੱਟ ਇੱਥੇ ਲੱਗ ਗਈ।
ਹਾਂ, ਇੱਥੇ ਹਾਂ।
ਆ ਹੋ ਗਏ ਬੰਦ। ਇੱਥੇ ਲਈ ਇੱਟ ਚਾਹੀਦੀ ਹੈ ਬਾਬਾ ਜੀ।
ਆ ਇੱਟ ਵੀ ਇਹਨਾਂ ਦੇ ਵਿੱਚੋਂ ਹੀ ਕੱਢਣੀ ਆ, ਬਾਨੇ ਆ ਇਹ।
ਬਣਾਉਣੇ ਚਾਰ ਆ।
ਮੈਂ ਨਾ ਬਾਬਾ ਜੀ ਫਿਰ ਇਹਦੇ ਆਪਾਂ ਨੂੰ ਇੱਕ ਇੱਟ ਚਾਹੀਦੀ ਆ, ਫਿਰ ਤੁਸੀਂ ਕਹਿੰਦੇ ਨਹੀਂ ਚਾਹੀਦੀ।
ਨਾ, ਇੱਟ ਨਹੀਂ ਚਾਹੀਦੀ, ਇਦਾਂ ਬਣਨਾ ਏ। ਤੁਸੀਂ ਕਹਿੰਦੇ ਇੱਟ ਚਾਹੀਦੀ ਆ? ਨਹੀਂ ਚਾਹੀਦੀ।
ਹਾਂਜੀ ਬਾਬਾ ਜੀ।
ਇਹਨਾਂ ਇੱਟਾਂ ਨੂੰ ਐਡਜਸਟ ਕਰਕੇ ਬਣਾਉਣਾ। ਦਿਮਾਗੀ ਕਸਰਤ ਆ, ਥੋੜਾ ਦਿਮਾਗ ਲਾ, ਉਹ ਬਣੂਗਾ, ਐਡੀ ਗੱਲ ਨਹੀਂ ਆ।
ਇੱਥੇ ਰਹਿਣ ਦੋ।
ਬਾਕੀ ਵੀਰ ਪੂਰੇ ਖੁੱਬੇ ਆਪਣੇ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਧਿਆਨ ਦਿਓ ਇੱਥੇ।
ਨਹੀਂ ਨਹੀਂ। ਆਹ ਚੁੱਕੋ ਹੁਣ ਪਰਲੀ।
ਤੇ
ਇਹਨੂੰ ਇੱਥੇ ਲਾ ਦਿਓ, ਇੱਥੇ ਲਾ ਦਿਓ।
ਤਾਂ ਠੀਕ ਹੈ ਬਾਬਾ ਜੀ, ਇੱਕ, ਇੱਕ, ਦੋ,
ਚਾਰ।
ਇੱਟਾਂ ਤੁਸੀਂ ਲਾਈਆਂ ਕਿੰਨੀਆਂ? ਤਿੰਨ?
ਤੇ ਤਿੰਨ ਲਾਈਆਂ ਬਾਬਾ ਜੀ।
ਤਿੰਨ ਇੱਟਾਂ ਲਾਈਆਂ ਵਾ।
ਹਾਂਜੀ, ਇੱਕ ਆਹ ਇੱਟ, ਇੱਕ
ਕਿੱਦਾਂ ਵਾਪਸ ਵਾਪਸ ਰੱਖੋ ਪਹਿਲਾਂ ਨਾ ਥੋੜਾ ਜਿਹਾ। ਇਹ ਆ ਹੀ ਆਪਣਾ ਹਨਾ?
ਹਾਂਜੀ।
ਹੁਣ ਹੁ- ਹੁਣ ਬਣਾਓ ਦੁਬਾਰਾ, ਕਿੱਦਾਂ ਬਣਾਇਆ ਥੋੜਾ ਦੋਸਤਾਂ ਨੂੰ ਦੱਸੀਏ ਆਪਾਂ। ਤੇ ਆ ਇੱਕ ਇੱਟ ਇੱਥੇ ਆ ਗਈ, ਠੀਕ ਆ।
ਆਹ ਲਾ ਲਈ ਬਾਬਾ ਜੀ।
ਇੱਕ ਆਹ ਚੁੱਕੋ, ਦੋ ਹੋ ਗਈਆਂ, ਇੱਥੇ ਲਾ ਦਿਓ ਇਹਨੂੰ।
ਆ ਦੋ ਚੁੱਕ ਲਈਆਂ ਬਾਬਾ ਜੀ।
ਦੋ ਚੁੱਕੀਆਂ ਗਈਆਂ।
ਆ ਆਪਾਂ ਤੀਜੀ ਲਾਤੀ ਇੱਥੇ।
ਤੀਜੀ ਇੱਥੇ ਆ ਗਈ।
ਹੁਣ ਵੇਖੋ ਬਾਬਾ ਜੀ।
ਇੱਕ, ਦੋ, ਤਿੰਨ, ਚਾਰ। ਤੁਹਾਨੂੰ ਕਿਹਾ ਸੀ ਬਣਨਾ, ਤੁਸੀਂ ਆਂਦੇ ਇੱਕ ਇੱਟ ਹੋਰ ਲਿਆਉਣੀ ਪੈਣੀ ਆ।
ਉਹ ਫਿਰ ਦਿਮਾਗ ਦੀ ਗੱਲ ਆ ਨਾ,
ਬਾਬਾ ਜੀ ਦਿਮਾਗ ਦੀ ਗੱਲ ਹੁਣ ਮੈਂਡ ਚ ਆ ਗਈ ਸਾਡੇ।
ਹਾਂ, ਤਾਂ ਹੀ ਆਪਾਂ ਲਿਖਦੇ ਹਾਂ ਕਿ ਦਿਮਾਗੀ ਕਸਰਤ ਆ ਇਹ। ਕਮੈਂਟ ਕਰਿਆ ਕਰੋ ਬਾਈ, ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇਹੋ ਜਿਹੇ ਸਵਾਲਾਂ ਵਾਸਤੇ ਚੈਨਲ ਨੂੰ ਕਰ ਲਓ ਫੋਲੋ। ਠੀਕ ਹੈ ਦੋਸਤੋ, ਧੰਨਵਾਦ ਜੀ।
ਠੀਕ ਹੈ।